ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ। ਹਰ ਇੱਕ ਦਾ ਸੁਪਨਾ ਹੁੰਦਾ ਵੀ ਉਸ ਦਾ ਜਿਹੜਾ ਕਿ ਸੋਹਣਾ ਘਰ ਹੋਵੇ ਅਤੇ ਉਸ ਦੇ ਘਰ ਵਿੱਚ ਘਰ ਦਾ ਸਾਰਾ ਸਮਾਨ, ਜਿਵੇਂ ਫਰਨੀਚਰ ਤੇ ਹੋਰ ਜਿਹੜਾ ਘਰ ਦਾ ਲੋੜੀਂਦਾ ਜਿਹੜਾ ਸਮਾਨ ਹੋਵੇ। ਪਰ ਅੱਜ ਕੱਲ੍ਹ ਦੀ ਮਹਿੰਗਾਈ ਦੀ ਗੱਲ ਕਰੀਏ, ਅੱਜ ਕੱਲ੍ਹ ਦਾ ਜਿਵੇਂ ਮਹਿੰਗਾਈ ਦਾ ਜ਼ਮਾਨਾ ਵਾ, ਹਰ ਕਿਸੇ ਦੀ ਪਹੁੰਚ ਵਿੱਚ ਜਿਹੜਾ ਇਹ ਸਮਾਨ ਲਿਆਉਣਾ ਔਖਾ ਹੋ ਗਿਆ ਵਾ। ਪਰ ਅੱਜ ਤੁਹਾਨੂੰ ਖਬਰ ਦਿਖਾਉਣ ਜਾ ਰਹੇ ਹਾਂ ਅੰਮ੍ਰਿਤਸਰ ਦੀ, ਜਿੱਥੇ ਕਿ ਹਰਜਿੰਦਰ ਸਿੰਘ, ਜਿਹੜਾ ਕਿ ਮੋਦੀ ਖਾਨਾ ਖੋਲ੍ਹਿਆ ਗਿਆ ਵਾ, ਉਹਨਾਂ ਵੱਲੋਂ ਹਰ ਇੱਕ ਦਾ ਜਿਹੜਾ ਸੁਪਨਾ ਪੂਰਾ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਕਿ ਹਰ ਇੱਕ ਦੇ ਘਰ ਵਿੱਚ ਉਹਨਾਂ ਦਾ ਸੋਹਣਾ ਫਰਨੀਚਰ ਹੋਵੇ, ਸੋਹਣੇ ਬੈੱਡ ਹੋਣ ਅਤੇ ਸੋਹਣੀਆਂ ਅਲਮਾਰੀਆਂ ਹੋਣ। ਹਰਜਿੰਦਰ ਵੀਰ ਜੀ ਸਾਡੇ ਨਾਲ ਗੱਲਬਾਤ ਕਰਾਂਗੇ। ਹਰਜਿੰਦਰ ਵੀਰ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਵਾਗਤ ਹੈ ਜੀ ਬਹੁਤ ਬਹੁਤ। ਪਿਆਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਵੀ ਧੰਨਵਾਦ ਕਰਦਾ ਜਿਹੜੇ ਸਾਡੇ ਗੋਦਾਮ ਵਿੱਚ ਸ਼ੋਰੂਮ ਵਿੱਚ ਆਏ ਜੇ, ਬਹੁਤ ਬਹੁਤ ਧੰਨਵਾਦ।
ਕਿਸ ਤਰ੍ਹਾਂ ਦੇਖਦੇ ਹੋ ਹਰਜਿੰਦਰ ਭਾਜੀ, ਮੈਂ ਪਹਿਲਾਂ ਗੱਲ ਕੀਤੀ ਵੀ ਹਰ ਇੱਕ ਦਾ ਸੁਪਨਾ ਹੁੰਦਾ ਵੀ ਸੋਹਣਾ ਘਰ ਹੋਵੇ, ਘਰ ਤੇ ਬੰਦਾ ਬਣਾ ਲੈਂਦਾ, ਪਰ ਉੱਥੇ ਜਿਹੜਾ ਫਰਨੀਚਰ ਰੱਖਣ ਦੀ ਜਿਹੜੀ ਆ ਕਹਿ ਲਓ ਵੀ ਕੋਸ਼ਿਸ਼ ਕਰਦੇ ਆ ਵੀ ਮਹਿੰਗਾ ਅੱਜ ਕੱਲ੍ਹ ਜ਼ਮਾਨਾ, ਜਿਵੇਂ ਕਿ ਲੱਕੜ ਬਹੁਤ ਮਹਿੰਗੀ ਹੋ ਗਈ ਆ, ਉਹ ਸੁਪਨਾ ਪੂਰਾ ਨਹੀਂ ਹੋ ਸਕਦਾ। ਪਰ ਤੁਹਾਡੇ ਵੱਲੋਂ ਅੱਜ ਹਰਜਿੰਦਰ ਮੋਦੀ ਖਾਨਾ ਖੋਲ੍ਹਿਆ ਗਿਆ, ਜਿਸ ਵਿੱਚ ਫਰਨੀਚਰ ਦੀ ਹਰ ਤਰ੍ਹਾਂ ਦੀ ਜਿਹੜੀ ਆਈਟਮ ਮਿਲਦੀ ਆ। ਸਾਡੇ ਦਰਸ਼ਕਾਂ ਨੂੰ ਦੱਸੋ ਕੀ ਕੀ ਸਮਾਨ ਮਿਲਦਾ ਤੇ ਜੇ ਗੱਲ ਕਰੀਏ ਬਾਜ਼ਾਰ ਨਾਲੋਂ, ਮਾਰਕੀਟ ਨਾਲੋਂ ਕਿੰਨਾ ਕੁ ਸਸਤਾ ਹੈ?
ਹਾਂਜੀ, ਮਾਰਕੀਟ ਨਾਲੋਂ ਸਰ ਸਾਡਾ ਸਮਾਨ ਕਾਫੀ ਹੱਦ ਤੱਕ ਸਸਤਾ ਵਾ ਤੇ ਜਿੱਥੋਂ ਤੱਕ ਵੇਖਿਆ ਜਾਵੇ ਵੀ ਕੁਆਲਿਟੀ ਵੀ ਬਹੁਤ ਅੱਛੀ ਅਸੀਂ ਦੇ ਰਹੇ ਹਾਂ ਦਰਸ਼ਕਾਂ ਨੂੰ। ਮਤਲਬ ਹਰ ਇੱਕ ਬੈੱਡ ਵੇਖ ਕੇ ਵੇਖਿਆ ਜਾਵੇ ਵੀ ਇਹਦੇ ਵਿੱਚ 19 ਐਮ ਦੀ ਲੱਕੜ ਲਾਈ ਗਈ ਆ। ਆਹ ਤੁਹਾਨੂੰ ਚੁੱਕ ਕੇ ਦਿਖਾਉਂਦੇ ਹਾਂ ਜੀ।
ਬਿਲਕੁਲ ਜੀ।
ਹਾਂ,
ਤੁਸੀਂ ਦੇਖ ਰਹੇ ਹੋ ਹਰਜਿੰਦਰ ਭਾਈ ਖੁਦ ਜਿਹੜਾ ਬੈੱਡ ਚੈੱਕ ਕਰਾ ਰਹੇ ਨੇ। ਇਹ ਕਿੰਨੇ ਐਮਐਮ ਦੀ ਬੈੱਡ ਲਾਈ ਹੈ ਜੀ?
19 ਐਮ ਦੀ ਪਲਾਈ ਆ ਜੀ, ਵਾਟਰਪ੍ਰੂਫ ਬੋਰਡ ਲੱਗਾ ਵਾ, ਜਿਹੜਾ ਕਿ ਬਾਜ਼ਾਰ ਵਿੱਚ 30-35 ਹਜ਼ਾਰ ਦਾ ਬੈੱਡ ਆ, ਜੋ ਕਿ ਅਸੀਂ 22,000 ਦੇ ਵਿੱਚ ਬੈੱਡ ਦੇ ਰਹੇ ਹਾਂ।
ਠੀਕ ਹੈ ਜੀ। ਤੇ ਮੈਨੂੰ ਦੱਸੋ ਵੀ ਇਹ ਢੋਅ ਜਿਹੜੀ ਹੈ ਕਿੰਨੀ ਲੰਬੀ ਢੋਅ ਹੈਗੀ ਹੈ?
ਇਹ ਜੀ 9 ਫੁੱਟ ਦੀ ਢੋਅ ਆ ਜੀ, ਫੁੱਲ ਵੈਲਵਟ ਦਾ ਕੱਪੜਾ ਲੱਗਾ ਹੈਗਾ ਵਾ, ਸਵੈਟ ਦਾ ਕੱਪੜਾ ਵਿੱਚ ਗੋਲਡਨ ਪੱਟੀ ਪਾਈ ਗਈ ਆ, ਜਿਹੜਾ ਕਿ ਬਾਜ਼ਾਰ ਵਿੱਚ ਇਹਦਾ 30-35 ਹਜ਼ਾਰ ਰੁਪਇਆ ਮੁੱਲ ਹੈ, ਸਾਡੇ ਕੋਲ 20,000 ਦੇ ਆਸ-ਪਾਸ ਆ ਜੀ ਰੇਟ ਇਹਦਾ।
ਬਿਲਕੁਲ ਜੀ, ਤੁਸੀਂ ਦੇਖ ਰਹੇ ਹੋ ਤਸਵੀਰਾਂ ਵਿੱਚ ਜਿਵੇਂ ਭਾਈ ਨੇ ਕਿਹਾ ਵੀ ਮੋਦੀ ਖਾਨਾ ਖੋਲ੍ਹਿਆ ਗਿਆ ਲੋਕਾਂ ਦੀ ਸਹੂਲਤ ਵਾਸਤੇ, ਲੋਕਾਂ ਦੇ ਫਾਇਦੇ ਕਰਨ ਵਾਸਤੇ। ਅਤੇ ਜਿਵੇਂ ਦੱਸ ਰਹੇ ਨੇ ਭਾਜੀ ਵੀ ਜਿਹੜਾ ਬੈੱਡ ਆ ਮਾਰਕੀਟ ਵਿੱਚ ਤੁਹਾਨੂੰ 35,000 ਰੁਪਏ ਦਾ ਬੈੱਡ ਮਿਲੇਗਾ, ਇੱਥੇ ਸਿਰਫ ਤੁਹਾਨੂੰ 22,000 ਦਾ ਮਿਲੇਗਾ। ਤੇ ਜੇ ਗੱਲ ਕਰੀਏ ਵੀਰ ਜੀ, ਕਿਸੇ ਨੇ ਆ ਕੇ ਟਰਾਈ ਵੀ ਕਰਨੀ ਹੋਵੇ ਤੁਹਾਡੇ ਕੋਲ ਸਮਾਨ ਲੈਣ ਦੀ ਵੀ ਸਸਤਾ, ਵਾਕਈ ਸਸਤਾ ਮਿਲਦਾ ਜਾਂ ਬਾਜ਼ਾਰ ਨਾਲੋਂ ਕਿਸ ਤਰ੍ਹਾਂ ਦਾ ਕੋਈ ਪਤਾ ਕੀਤਾ ਜਾਂਦਾ ਹੈ?
ਹਾਂਜੀ, ਜੀ ਆਇਆਂ ਨੂੰ ਜੀ, ਜਿੱਥੋਂ ਮਰਜ਼ੀ ਟਰਾਈ ਕਰਕੇ ਆਵੇ, ਨਾਲ ਆਪਣਾ ਕਾਰੀਗਰ ਲੈ ਕੇ ਆਵੇ, ਮਿਸਤਰੀ ਲੈ ਕੇ ਆਵੇ, ਆਪਣੀ ਪੂਰੀ ਤਸੱਲੀ ਨਾਲ ਟਰਾਈ ਕਰੇ ਤੇ ਉਸ ਤੋਂ ਬਾਅਦ ਵੇਖ ਕੇ ਲੈ ਕੇ ਜਾਵੇ। ਅਸੀਂ ਫੁੱਲ ਗਰੰਟੀ ਦੇਵਾਂਗੇ, ਵਿਦ 5 ਸਾਲ ਦੀ ਗਰੰਟੀ ਹੈ ਜੀ ਇਹਦੀ।
ਠੀਕ ਹੈ ਜੀ। 5 ਸਾਲ ਦੀ।
ਹਾਂਜੀ।
ਠੀਕ ਹੈ ਜੀ। ਤੇ ਹੋਰ ਕੀ ਦਰਸ਼ਕਾਂ ਨੂੰ ਵਿਖਾਓਗੇ, ਸਾਡੇ ਦਰਸ਼ਕਾਂ ਨੂੰ ਹੋਰ ਵੀ ਦੱਸ ਦਿਓ ਵੀ ਹੋਰ ਕੀ ਕੀ ਸਮਾਨ ਤੁਸੀਂ ਰੱਖਿਆ ਮੋਦੀ ਖਾਨੇ ਵਿੱਚ ਆਪਣਾ, ਜਿਹੜਾ ਦਰਸ਼ਕਾਂ ਨੂੰ ਗੱਲ ਕਰੀਏ ਬੈੱਡ ਦੀ, ਇਹ ਜਿਹੜਾ ਬੈੱਡ ਹੈ ਇਹ ਕਿੰਨਾ ਫੁੱਟ ਬੈੱਡ ਆ ਤੇ ਇਹਦਾ ਮਾਰਕੀਟ ਕੀ ਰੇਟ ਰੱਖਿਆ ਗਿਆ ਹੈ?
ਹਾਂਜੀ, ਇਹ ਵੀ ਬੈੱਡ ਜੀ 9 ਫੁੱਟ ਦਾ ਹੈਗਾ ਵਾ, ਵਿਦ ਲੈਂਪ ਆ, ਵਿਦ ਚਾਰਜਿੰਗ ਪੁਆਇੰਟ ਆ। ਫਿਰ ਇਹਨੂੰ 19 ਐਮ ਦਾ ਬੋਰਡ ਆ, ਇਹਨੂੰ ਫੈਂਸੀ ਬੈੱਡ ਵਿੱਚ ਆ ਜਾਂਦਾ ਹੈ ਜੀ ਇਹ।
ਇਹਦਾ ਵੀ ਕੋਈ 35-40 ਹਜ਼ਾਰ ਰੁਪਇਆ ਰੇਟ ਆ। ਇਹਦਾ ਵੀ ਸਾਡੇ ਕੋਲ ਬਿਲਕੁਲ ਗਾਹਕਾਂ ਨੂੰ ਜੈਨੂਅਨ ਰੇਟ ਲਾਇਆ ਜਾਊਗਾ। ਮਤਲਬ ਮਾਰਕੀਟ ਦੇ ਵਿੱਚ ਜਿਹੜੀ ਵੀ ਕੋਈ ਚੀਜ਼ ਸਾਡੇ ਕੋਲ 20-22 ਹਜ਼ਾਰ ਦੀ ਆ, ਉਹ ਬਾਜ਼ਾਰ ਦੇ ਵਿੱਚ 30-35 ਹਜ਼ਾਰ ਦੀ ਮਿਲੇਗੀ ਤੁਹਾਨੂੰ ਚੀਜ਼।
ਤੇ ਜੇ ਗੱਲ ਕਰੀਏ ਹਰਜਿੰਦਰ ਸਿੰਘ ਜੀ, ਕਿਸ ਤਰ੍ਹਾਂ ਆਪਾਂ ਪਛਾਣ ਕਰ ਸਕਦੇ ਵੀ ਇਹ 19 mm ਦਾ ਬੋਰਡ ਹੈਗਾ ਜਾਂ ਕਿਸ ਤਰ੍ਹਾਂ ਹੈਗਾ? ਕਿਉਂਕਿ ਗਾਹਕਾਂ ਨੂੰ ਅੱਜ ਕੱਲ੍ਹ ਅਸੀਂ ਦੇਖਦੇ ਕਸਟਮਰ ਨੂੰ ਨਹੀਂ ਪਤਾ ਲੱਗਦਾ ਚੀਜ਼ ਦਾ, 16 ਦਾ ਬੋਰਡ ਕਹਿ ਕੇ ਵੀ 19 ਦੇ ਵਿੱਚ ਹੀ ਆ ਰਹੇ ਨੇ।
ਨਹੀਂ ਜੀ, ਉਹ ਆਪਾਂ ਆਪ ਤੁਹਾਨੂੰ ਖੋਲ੍ਹ ਕੇ ਦਿਖਾਵਾਂਗੇ ਬੈੱਡ ਵਿਦ ਆਪਣਾ ਕਾਰੀਗਰ ਲੈ ਕੇ ਆਉਣਾ ਤੇ ਕਾਰੀਗਰ ਲੈ ਕੇ ਆ ਸਕਦੇ ਆ, ਜੇ ਨਹੀਂ ਤੇ ਅਸੀਂ ਆਪ ਖੋਲ੍ਹ ਕੇ ਦਿਖਾਵਾਂਗੇ ਬੈੱਡ ਸਾਰਾ।
ਠੀਕ ਹੈ ਜੀ। ਤੁਸੀਂ ਦੇਖਿਆ ਵੀ ਭਾਈ ਦਾ ਕਹਿਣਾ ਵੀ ਜੇਕਰ ਕਿਸੇ ਨੇ ਤਸੱਲੀ ਕਰਾਉਣ ਵਾਸਤੇ ਆਪਣਾ ਕੋਈ ਕਾਰੀਗਰ ਲਿਆਉਣਾ ਹੋਵੇ ਤਾਂ ਕਾਰੀਗਰ ਵੀ ਲਿਆ ਕੇ ਦੇਖ ਸਕਦਾ ਵਾ, ਕਿਸੇ ਤਰ੍ਹਾਂ ਦੀ ਜਿਹੜਾ ਕੋਈ ਵੀ ਜਿਹੜਾ ਚੈੱਕ ਕਰਾ ਸਕਦਾ ਵਾ। ਇਹ ਨਹੀਂ ਵੀ ਜੇਕਰ 19 ਦਾ ਕਿਹਾ ਤਾਂ 19 ਦਾ ਹੀ ਮਿਲੂਗਾ, ਨਾ ਕਿ 16 ਦਾ। ਤੇ ਜੇ ਗੱਲ ਕਰੀਏ ਬੈੱਡ ਦੀ, ਤੁਸੀਂ ਬੈੱਡ ਦੇਖ ਰਹੇ ਹੋ, ਬਹੁਤ ਵਧੀਆ ਵਧੀਆ ਬੈੱਡ ਆ। ਇਹ 9 ਫੁੱਟਾ ਬੈੱਡ ਆ, ਜਿਹਦੇ ਕਿ ਲਾਈਟਾਂ ਲੱਗੀਆਂ, ਤੁਸੀਂ ਦੇਖ ਰਹੇ ਹੋ ਲੈਂਪ ਲੱਗੇ ਨੇ। ਇਹ 9 ਫੁੱਟਾ ਬੈੱਡ ਆ, ਮਾਰਕੀਟ ਵਿੱਚ ਜਿਹੜਾ 35-35 ਹਜ਼ਾਰ ਰੁਪਏ ਦਾ ਵਾ। ਚਾਰਜਿੰਗ ਪੁਆਇੰਟ ਲੱਗਾ ਵਾ, ਬੜਾ ਸੌਖਾ ਹੁੰਦਾ ਲਾਗੇ ਬੈੱਡ ਸਰਾਣੇ ਜਿਹੜਾ ਬੰਦਾ ਮਰਜ਼ੀ ਜਿਹੜਾ ਚਾਰਜ ਲਾ ਸਕਦਾ। ਨਾਲ ਸੈਟੀਆਂ ਬਿਲਕੁਲ ਰੱਖੀਆਂ ਗਈਆਂ ਨੇ। ਇਹ ਜਿਹੜਾ ਮਾਰਕੀਟ 'ਚ ਰੇਟ ਆ, ਦੱਸ ਰਹੇ ਆ ਭਾਜੀ ਵੀ 35-35 ਹਜ਼ਾਰ ਰੁਪਏ ਚਾਰਜ ਬੈੱਡ ਦਾ ਰੇਟ ਹੈਗਾ, ਇੱਥੇ ਤੁਹਾਨੂੰ ਸਿਰਫ 20 ਤੇ 22 ਹਜ਼ਾਰ ਰੁਪਏ ਰੇਟ ਮਿਲੂਗਾ। ਤੇ ਹੋਰ ਗੱਲ ਕਰੀਏ ਹਰਜਿੰਦਰ ਜੀ, ਹੋਰ ਕਿੰਨੇ ਕਿੰਨੇ ਜਿਹੜੇ ਸਟਾਰਟਿੰਗ ਦੇ ਹੈਗੇ ਤੁਹਾਡੇ ਕੋਲ ਬੈੱਡ, ਕਿੰਨੇ ਸ਼ੁਰੂ ਹੋ ਜਾਂਦੇ ਨੇ ਤੇ ਵੱਧ ਤੋਂ ਵੱਧ ਬੈੱਡ ਕਿੰਨੇ ਦੇ ਨੇ?
ਹਾਂਜੀ ਗਰੇਵਾਲ ਸਾਹਿਬ, ਸਾਡੇ ਕੋਲ ਨਾ 8,500 ਤੋਂ ਸ਼ੁਰੂ ਆ ਜੀ ਬੈੱਡ। ਜਿਹੜਾ 8,500 ਦਾ ਬੈੱਡ ਆ, ਉਹਦੀ ਵੀ ਅਸੀਂ 5 ਸਾਲ ਦੀ ਗਾਰੰਟੀ ਦੇਵਾਂਗੇ ਜੀ। ਉਹਨੂੰ 16 ਐਮ ਦਾ ਬੋਰਡ ਲੱਗਾ ਹੋਊਗਾ, ਜਿਹਦੀ ਕਿ 5 ਸਾਲ ਦੀ ਗਾਰੰਟੀ ਆ।
5 ਸਾਲ।
ਹਾਂਜੀ, ਵਿਦ 5 ਸਾਲ ਦੀ ਗਾਰੰਟੀ ਦੇਵਾਂਗੇ ਜੀ।
ਠੀਕ ਹੈ ਜੀ। ਤੇ ਮੈਨੂੰ ਇਸ ਤੋਂ ਵੀ ਅਸੀਂ ਦੇਖਦੇ ਵੀ ਮਾਰਕੀਟ ਵਿੱਚ ਬਹੁਤ ਅੱਜ ਕੱਲ੍ਹ ਕੰਪੀਟੀਸ਼ਨ ਦਾ ਜ਼ਮਾਨਾ ਵਾ, ਥਾਂ ਥਾਂ 'ਤੇ ਲੋਕਾਂ ਨੇ ਜਿਹੜੇ ਕਿ ਫਰਨੀਚਰ ਹਾਊਸ ਖੋਲ੍ਹੇ ਨੇ ਤੇ ਹਰ ਕੋਈ ਦਾਅਵਾ ਕਰਦਾ ਵੀ ਸਾਡੇ ਨਾਲੋਂ ਮਾਰਕੀਟ ਨਾਲੋਂ ਜਿਹੜੇ ਕਿ ਸਸਤੇ ਜਿਹੜਾ ਤੁਹਾਨੂੰ ਬੈੱਡ ਮਿਲਣਗੇ, ਤੁਹਾਨੂੰ ਅਲਮਾਰੀਆਂ ਮਿਲਣਗੀਆਂ, ਤੁਹਾਨੂੰ ਸੋਫੇ ਵੀ ਮਿਲਣਗੇ। ਤੇ ਮੈਨੂੰ ਇਹ ਦੱਸੋ ਵੀ ਜੇਕਰ ਤੁਹਾਡੇ ਕੋਲ ਗਾਹਕ ਆਉਂਦਾ ਕਿ ਮੰਨ ਲਓ ਦੂਰ ਦਰਾਡੇ ਤੋਂ ਆਉਂਦਾ, ਉਹਨੂੰ ਕੀ ਰਿਆਇਤ ਮਿਲੂਗੀ ਤੁਹਾਡੇ ਕੋਲ ਇੱਥੇ ਆ ਕੇ?
ਹਾਂਜੀ, ਉਹਨੂੰ ਦੇਖੋ ਜੀ, ਬਾਜ਼ਾਰ ਦੇ ਵਿੱਚ ਤੇ ਬੜਾ ਕੁਛ ਵਿਕ ਰਿਹਾ ਵਾ। ਇੱਕ ਤੇ ਉਹਨੂੰ ਇਸ ਤੋਂ ਕੁਆਲਿਟੀ ਦੀ ਪਰਖ ਹੋਣੀ ਚਾਹੀਦੀ ਆ, ਨਾਲ ਆਪਣਾ ਕਾਰੀਗਰ ਲਿਆਓ। ਜੇ ਨਹੀਂ ਕਾਰੀਗਰ ਤੇ ਸਾਡੇ ਕੋਲ ਲਿਖਤੀ ਰੂਪ 'ਚ ਅਸਟਾਮ ਤੇ, ਵਿਦ ਸਟਾਮ ਤੇ ਲਿਖ ਕੇ ਖੜੇ ਗਾਰੰਟੀ, ਫੁੱਲ 5 ਸਾਲ ਦੀ ਗਾਰੰਟੀ ਦੇਵਾਂਗੇ ਤੇ ਰੇਟ ਦੀ ਵੀ ਫੁੱਲ ਗਾਰੰਟੀ ਦੇਵਾਂਗੇ ਜੀ।
ਬਿਲਕੁਲ ਜੀ।
ਹਾਂਜੀ।
ਜਿਵੇਂ ਤੁਸੀਂ ਦੱਸ ਰਹੇ ਹੋ ਵੀ ਗਰੰਟੀ ਦਿੱਤੀ ਜਾਊਗੀ, ਸਟਾਂਪ ਤੇ ਲਿਖ ਕੇ ਦਿੱਤੀ ਜਾਊਗੀ। ਅਸੀਂ ਦੇਖਦੇ ਵੀ ਅੱਜ ਕੱਲ੍ਹ ਕੋਈ ਸਟਾਂਪ ਤੇ ਲਿਖ ਕੇ ਨਹੀਂ ਦੇ ਰਿਹਾ, ਤੁਸੀਂ ਸਟਾਂਪ ਤੇ ਲਿਖ ਕੇ ਦੇ ਰਹੇ ਹੋ।
ਕੋਈ ਮੂੰਹ ਜ਼ਬਾਨੀ ਕੋਈ ਗਾਰੰਟੀ ਨਹੀਂ, ਸਾਡੀ ਲਿਖਤੀ ਰੂਪ 'ਚ ਗਾਰੰਟੀ ਹੋਏਗੀ ਜੀ ਕਿਤਿਓਂ ਵੀ। ਇੱਕ ਹੋਰ ਗੱਲ ਆ, ਜੇ ਮਤਲਬ ਕਸਟਮਰ ਕੋਲ ਮਤਲਬ ਕਹਿੰਦੇ ਨਾ ਵੀ ਪੈਸੇ ਨਹੀਂ ਹੈਗੇ, ਅਸੀਂ ਫੁੱਲ ਫਾਈਨੈਂਸ ਵੀ ਕਰਕੇ ਦੇਵਾਂਗੇ।
ਠੀਕ ਹੈ।
ਪੂਰੇ ਦਾ ਪੂਰਾ 50,000 ਦਾ ਕਰਾਉਣਾ, ਲੱਖ ਦਾ ਕਰਾਉਣਾ, ਉਹਦੇ ਪੇਪਰ ਸਹੀ ਹੋਣੇ ਚਾਹੀਦੇ ਆ, ਸਿਬਲ ਸਕੋਰ ਸਹੀ ਹੋਣੀ ਚਾਹੀਦੀ ਆ, ਉਹਨੂੰ ਪੂਰੇ ਦਾ ਪੂਰਾ ਫਾਈਨੈਂਸ ਕਰਕੇ ਦਿਖਾਵਾਂਗੇ।
ਵਾਹ ਜੀ ਵਾਹ, ਹੋਰ ਮੌਜਾਂ ਲਾਤੀ ਭਰਾ ਨੇ ਕਿ ਉਹਦਾ ਕਹਿਣਾ ਵੀ ਜੇਕਰ ਤੁਸੀਂ ਭਾਵੇਂ 1 ਰੁਪਇਆ ਨਾਲ ਲੈ ਕੇ ਆਓ, ਤੁਹਾਡਾ ਜਿਹੜਾ ਵਾ 100% ਤੁਹਾਡਾ ਜਿਹੜਾ ਉਹ ਤੁਹਾਨੂੰ ਫਾਈਨੈਂਸ ਹੋ ਜਾਊਗਾ HDFC bank ਤੋਂ। ਬਸ ਤੁਹਾਡਾ ਸਿਬਲ ਸਕੋਰ ਜਿਹੜਾ ਚੰਗਾ ਹੋਣਾ ਚਾਹੀਦਾ, 750 ਤੋਂ ਵੱਧ ਹੋਣਾ ਚਾਹੀਦਾ, ਸਿਬਲ ਸਕੋਰ ਖਰਾਬ ਨਹੀਂ ਹੋਣਾ ਚਾਹੀਦਾ। ਤੁਸੀਂ ਭਾਵੇਂ ਲੱਖ ਦਾ ਸਮਾਨ ਲਓ, ਭਾਵੇਂ 2 ਲੱਖ ਦਾ ਸਮਾਨ ਲਓ, 1 ਰੁਪਈਆ ਦੇਣ ਦੀ ਲੋੜ ਨਹੀਂ ਆ। ਇੱਥੇ ਆਓ, ਹਰਜਿੰਦਰ ਮੋਦੀ ਖਾਨਾ ਜਿਹੜਾ ਕਿ ਛੇਹਰਟੇ ਵਿੱਚ ਆ, ਤੁਹਾਨੂੰ ਜਿਹੜਾ ਸਾਰਾ ਸਮਾਨ ਜਿਹੜਾ ਵਧੀਆ ਤੇ ਮਾਰਕੀਟ ਨਾਲੋਂ ਸਸਤਾ ਦਿੱਤਾ ਜਾਊਗਾ। ਤੇ ਗੱਲ ਕਰੀਏ ਹਰਜਿੰਦਰ ਭਾਜੀ, ਹੋਰ ਕੀ ਕੀ ਸਮਾਨ ਰੱਖਿਆ ਗਿਆ, ਮੈਨੂੰ ਦਰਸ਼ਕਾਂ ਸਾਂਝਾ ਕਰ ਦਿਓ ਜਰਾ, ਕਿਉਂ ਅਸੀਂ ਦੇਖਦੇ ਵੀ ਲੋਕਾਂ ਦਾ ਕਹਿਣਾ ਵੀ ਇਹ ਸਮਾਨ ਬਹੁਤ ਵਿਖਾਉਂਦੇ ਨੇ ਤੇ ਜਦੋਂ ਸਾਹਮਣੇ ਆਉਂਦੇ ਨੇ ਉਹ ਚੀਜ਼ ਮਿਲਦੀ ਨਹੀਂ ਅਸਲ 'ਚ। ਕਿੰਨੀ ਕੁ ਸੱਚਾਈ ਦੇ ਵਿੱਚ?
ਆਹ ਦੇਖੋ ਜੀ, ਇਹ ਸੋਫਾ ਹੈਗਾ ਵਾ ਜੀ।
ਇਹਦਾ ਬਾਜ਼ਾਰ ਦੇ ਵਿੱਚ 6000 ਤੋਂ ਪਲੱਸ ਰੇਟ ਹੈਗਾ ਸ਼ੀਟ ਦਾ।
ਠੀਕ ਹੈ ਜੀ।
ਲੇਕਿਨ ਜਿਹੜਾ ਸਾਡੇ ਕੋਲ ਰੇਟ ਹੈ 4000 ਰੁਪਏ ਰੇਟ, ਇੱਕ ਸ਼ੀਟ ਦਾ 4000 ਰੁਪਏ ਰੇਟ ਆ, ਜਿਹੜਾ ਕਿ ਬਾਜ਼ਾਰ ਦੇ ਵਿੱਚ 6000, 7000। ਇਹ ਤੁਹਾਨੂੰ ਚੁੱਕ ਕੇ ਦਿਖਾਉਂਦੇ ਆਪਾਂ, ਥੱਲੇ ਜਾਲੀ ਲੱਗੀ ਹੋਏਗੀ, ਸੀਨ ਡਬਲ ਲੱਗੀ ਹੋਏਗੀ, ਇਹਦੀ ਵਿਦ 5 ਸਾਲ ਦੀ ਗਾਰੰਟੀ ਹੋਏਗੀ। ਚੁੱਕੋ ਇਹਨੂੰ ਮਾੜਾ ਜਿਹਾ।
ਠੀਕ ਹੈ। ਹਾਂਜੀ। ਤੇ ਮੈਨੂੰ ਇਸ ਵੀ ਕਿੰਨੇ ਸੀਟਰ ਹੈਗਾ ਜਿਹੜਾ ਇਹ ਸੋਫਾ ਵਾ?
ਇਹ ਜੀ 7 ਸੀਟਰ ਹੈਗਾ ਜੀ ਸੋਫਾ। ਹਾਂਜੀ, 3000 ਨਾਲ ਗੁਣਾ ਕਰ ਲਓ 7 ਸੀਟਰ ਨੂੰ, 4000। ਜੇ 7 ਸੀਟਰ ਲੈਣਾ, 4000 ਵਾਲੀ ਸ਼ੀਟ ਲੈਣੀ, 4000 ਨਾਲ ਗੁਣਾ ਕਰ ਲਓ। 3000 ਵਾਲੀ ਸ਼ੀਟ ਲੈਣੀ, 3000 ਨਾਲ ਗੁਣਾ ਕਰ ਲਓ। ਇਹ ਵੇਖੋ ਜੀ, ਵਿਦ ਥੱਲੇ ਜਾਲੀ ਲਾਈ ਗਈ ਆ।
ਬਿਲਕੁਲ ਜੀ, ਬਿਲਕੁਲ। ਤੁਸੀਂ ਦੇਖ ਰਹੇ ਹੋ ਤਸਵੀਰਾਂ ਵਿੱਚ, ਪਹਿਲਾ ਸੋਫਾ ਅਸੀਂ ਦੇਖ ਰਹੇ ਹਾਂ ਜਿਸ ਵਿੱਚ ਲੋਹੇ ਦੀ ਜਾਲੀ ਲਾਈ ਗਈ ਆ। ਨਹੀਂ ਤੇ ਅੱਜ ਤੱਕ ਸੋਫਿਆਂ ਵਿੱਚ ਅਸੀਂ ਦੇਖਿਆ ਨਹੀਂ ਆ, ਕਦੀ ਚੂਹੇ ਵੜ ਜਾਂਦੇ ਹੁੰਦੇ ਸੀ, ਕਦੀ ਹੋਰ ਚੀਜ਼ ਖਰਾਬ ਹੋ ਜਾਂਦੇ, ਮਾੜਾ ਜਿਹਾ ਕੱਪੜਾ ਲਾਇਆ ਜਾਂਦਾ ਸੀ। ਇਹ ਭਾਜੀ ਤੁਸੀਂ ਨਵੀਂ ਚੀਜ਼ ਬਣਾ ਤੀ ਵੈਰਾਈਟੀ ਦੇ।
ਇਹ ਬਿਲਕੁਲ ਜੀ, ਪੂਰਾ ਇਹਨੂੰ ਕੰਪਲੀਟ ਕੀਤਾ ਗਿਆ ਜੀ। ਕਿਸੇ ਬੰਨਿਓਂ ਇੱਕ ਨਿੱਕਾ ਜਿਹਾ ਛੇਕ ਵੀ ਨਹੀਂ ਰਹਿਣ ਦਿੱਤਾ ਵੀ ਕੋਈ ਜਾਨਵਰ ਵਿੱਚ ਵੜ ਕੇ ਇਹਨੂੰ ਖਰਾਬ ਕਰ ਸਕੇ। ਇਹਦੀ ਵਿਦ ਤਾਂ ਹੀ ਅਸੀਂ ਗਾਰੰਟੀ ਦੇ ਰਹੇ ਹਾਂ ਜੀ, ਕਿਉਂਕਿ ਸਾਨੂੰ ਸਾਡੇ ਮਾਲ ਦੀ ਪੂਰੀ ਫੁੱਲ ਗਾਰੰਟੀ ਮਿਲ ਰਹੀ ਪਿੱਛੋਂ।
ਰਜਿੰਦਰ ਭਾਈ, ਗੱਲ ਕਰੀਏ, ਅਸੀਂ ਅੱਗੇ ਦੇਖਦੇ ਵੀ ਅੱਗੇ ਸੋਫੇ ਹੁੰਦੇ ਸੀ, ਥੱਲੇ ਇੱਕ ਮਾਮੂਲੀ ਜਿਹਾ ਕੱਪੜਾ ਲਾ ਦਿੰਦੇ ਸੀ, ਔਰ ਚੂਹੇ ਕੁਤਰ ਦਿੰਦੇ ਹੁੰਦੇ ਸੀ, ਪਰ ਤੁਸੀਂ ਐਡਾ ਇੰਤਜ਼ਾਮ ਕੀਤਾ, ਮੈਨੂੰ ਲੱਗਦਾ ਹੁਣ ਤੇ ਚੂਹਿਆਂ ਦੇ ਦੰਦ ਟੁੱਟ ਜਾਣੇ ਆ, ਜਿਸ ਤਰ੍ਹਾਂ ਤੁਸੀਂ ਜਿਹੜਾ ਜਾਲੀ ਲਾਤੀ ਉਹਨਾਂ ਦੇ।
ਹਾਂਜੀ, ਇਹ ਦਰਸ਼ਕਾਂ ਦੀ ਡਿਮਾਂਡ ਤੇ ਹੈ ਜੀ। ਇਹ ਮਾਰਕੀਟ ਨੂੰ ਕੁਝ ਵੱਖਰਾ ਕਰਨਾ ਤੇ ਉਹਦੇ ਵਾਸਤੇ ਕੁਝ ਲਾਉਣਾ ਹੀ ਪਏਗਾ ਸਾਨੂੰ ਕੁਝ ਨਾ ਕੁਝ।
ਤੇ ਇਹ ਗੱਲ ਕਰੀਏ ਹੋਰ ਕੀ ਕੀ ਸਮਾਨ ਰੱਖਿਆ ਗਿਆ ਜਿਹੜੇ ਦਰਸ਼ਕਾਂ ਨੂੰ, ਜਿਹੜਾ ਤੁਹਾਡੇ ਕੋਲ ਮੋਦੀ ਖਾਨੇ ਵਾਸਤੇ ਲਓ ਕੇ ਆਉਣ, ਹੋਰ ਕੀ ਕੀ ਸਮਾਨ ਰੱਖਿਆ ਗਿਆ ਵਾ?
ਇਹ 3000 ਰੁਪਏ ਤੋਂ ਗੱਦੇ ਸ਼ੁਰੂ ਹੈ, ਇਹਦੀ ਸਾਲ ਦੀ ਗਾਰੰਟੀ ਦਿੱਤੀ ਜਾਊਗੀ ਜੀ।
ਕੰਪਨੀ ਦੇ?
ਇਹ ਡਨਲਪ 'ਚ ਹੈਗੇ ਜੀ।
ਡਨਲਪ ਦੇ ਆ।
ਹਾਂਜੀ।
ਠੀਕ ਹੈ। ਇਹ ਕਿੰਨੇ ਇੰਚ ਦੇ ਗੱਦੇ ਆ?
ਇਹ 4 ਇੰਚ ਦੇ ਗੱਦੇ ਆ ਜੀ।
4 ਇੰਚ। ਹੋਰ ਕਿੰਨੇ ਕਿੰਨੇ ਗੱਦੇ ਸ਼ੁਰੂ?
4 ਇੰਚ, 5 ਇੰਚ, 6 ਇੰਚ, 10 ਇੰਚ ਤੱਕ ਗੱਦੇ ਹੈਗੇ ਸਾਡੇ ਕੋਲ ਜੀ, ਜਿਹਦਾ ਕਿ ਰੇਟ 3000 ਤੋਂ ਲੈ ਕੇ 12,000, 15,000, 18,000 ਤੱਕ ਗੱਦੇ ਹੈਗੇ ਜੀ।
ਤੇ ਜੇ ਗੱਲ ਕਰੀਏ ਰਜਿੰਦਰ ਜੀ, ਅਸੀਂ ਦੇਖਦੇ ਵੀ ਧੀਆਂ ਭੈਣਾਂ ਦਾ ਵਿਆਹ ਹੁੰਦਾ, ਵਿਆਹ ਸ਼ਾਦੀਆਂ ਦੇ ਜਿਹੜੇ ਅਗਾਂਹ ਸੀਜ਼ਨ ਤੁਰ ਪੈਣੇ ਆ, ਉਹਨਾਂ ਵਾਸਤੇ ਕੀ ਖਾਸ ਰਿਆਇਤ ਲੈ ਕੇ ਆਏ ਹੋ? ਜਦੋਂ ਕਿਸੇ ਧੀ ਭੈਣ ਕਹਿੰਦਾ ਸਮਾਨ ਦੇਣਾ ਹੁੰਦਾ, ਉਹਨਾਂ ਵਾਸਤੇ ਕੋਈ ਖਾਸ ਰਿਆਇਤ ਰੱਖੀ ਗਈ ਤੁਹਾਡੇ ਵੱਲੋਂ?
ਹਾਂਜੀ ਸਰ, ਜੇ ਤੇ ਉਹ ਸਾਡੇ ਕੋਲ ਪੂਰਾ ਫੁੱਲ ਦਾਜ ਦਾ ਸਮਾਨ ਲੈਣਗੇ, ਜਿਸ ਤਰ੍ਹਾਂ ਕਿ ਮਤਲਬ ਹਰ ਇੱਕ ਚੀਜ਼, ਸੋਫੇ ਤੋਂ ਲੈ ਕੇ ਬੈੱਡ, ਸੋਫੇ, ਅਲਮਾਰੀ, ਵਾਸ਼ਿੰਗ ਮਸ਼ੀਨ, LED, ਯਾਨੀ ਕਿ ਟੋਟਲੀ ਫਰਨੀਚਰ ਤੋਂ ਲੈ ਕੇ ਇਲੈਕਟ੍ਰੋਨਿਕ ਦਾ ਸਮਾਨ ਪਾ ਕੇ ਸਾਰਾ ਸਮਾਨ ਲੈਣਗੇ, ਸਾਡੇ ਵੱਲੋਂ ਇੱਕ ਗਿਫਟ ਦਿੱਤਾ ਜਾਊਗਾ ਉਹਨਾਂ ਕੋਲ, ਜੋ ਕਿ ਮਤਲਬ ਕਾਫੀ ਹੱਦ ਤੱਕ ਐਕਸਪੈਂਸਿਵ ਹੋਏਗਾ ਜੀ।
ਠੀਕ ਹੈ। ਤੇ ਜੇ ਗੱਲ ਕਰੀਏ ਰਜਿੰਦਰ ਜੀ, ਇਹ ਕੀ ਆਈਟਮਾਂ ਕਿੰਨੀਆਂ ਹੋਣਗੀਆਂ? ਜੇ ਮੰਨ ਲਓ ਗੱਲ ਕਰਦੇ ਹਾਂ, ਜਿਵੇਂ ਕਿਸੇ ਨੇ ਦਾਜ ਦਾ ਸਮਾਨ ਲੈਣਾ ਹੋਵੇ ਤੇ ਕਿੰਨੀ ਕੁ ਆਈਟਮਾਂ ਬਣਨਗੀਆਂ? ਤੇ ਜੇ ਗੱਲ ਕਰੀਏ ਪ੍ਰਾਈਸ ਦੀ ਗੱਲ ਕਰੀਏ, ਤੁਹਾਡੇ ਕੋਲ ਕੀ ਰੇਟ ਬਣੇਗਾ ਤੇ ਮਾਰਕੀਟ ਕੀ ਰੇਟ ਹੋਊਗਾ ਉਹਨਾਂ ਦਾ?
ਜਿਹੜਾ ਜੀ ਸਮਾਨ ਤੁਹਾਨੂੰ 70 ਤੋਂ 75 ਹਜ਼ਾਰ ਤੱਕ ਮਾਰਕੀਟ 'ਚੋਂ ਮਿਲਣਾ ਸਮਾਨ, ਉਹ ਸਾਡੇ ਕੋਲ 50,000 'ਚ ਮਿਲ ਜਾਏਗਾ।
ਮਤਲਬ 20,000 ਦਾ ਫਾਇਦਾ।
20,000 ਦਾ ਫਰਕ ਹੋਏਗਾ ਜੀ। ਕੁਆਲਿਟੀ ਦਾ ਵੀ ਫਰਕ ਹੋਏਗਾ, ਵਿਦ ਰਿਟਨ 'ਚ ਗਾਰੰਟੀ ਦਿੱਤੀ ਜਾਊਗੀ। ਰਿਟਨ 'ਚ ਗਾਰੰਟੀ ਕੋਈ ਵੀ ਨਹੀਂ ਦਿੰਦਾ, ਮੂੰਹ ਜ਼ਬਾਨੀ ਸਾਰੇ ਗਾਰੰਟੀ ਦਿੰਦੇ ਆ ਜੀ।
ਬਿਲਕੁਲ ਜੀ, ਗੱਲ ਕਰੀਏ ਰਜਿੰਦਰ ਜੀ, ਅਸੀਂ ਦੇਖਦੇ ਹਾਂ ਵੀ ਜ਼ਿਆਦਾਤਰ ਜਦੋਂ ਕਿਸੇ ਧੀਆਂ ਭੈਣਾਂ ਦਾ ਵਿਆਹ ਵਾਸਤੇ ਲੋਕ ਸਮਾਨ ਲੈ ਕੇ ਜਾਂਦੇ ਨੇ, ਅਸੀਂ ਦੇਖਿਆ ਇਹ ਸਮਾਨ ਕਈਆਂ ਦੇ ਜਲਦੀ ਟੁੱਟ ਜਾਂਦੇ ਨੇ। ਬੈੱਡ ਦੀ ਖਾਸ ਕਰਕੇ ਗੱਲ ਕਰੀਏ, ਕੀ ਲੱਗਦਾ ਤੁਹਾਡੇ ਕੋਲ 5-5 ਸਾਲ ਦੀ ਗਾਰੰਟੀ ਲੋਕ ਲੈ ਕੇ ਜਾਣਗੇ?
ਹਾਂਜੀ ਜੀ, ਸਾਡਾ ਅੱਗੇ ਵੀ ਸਮਾਨ ਜਾ ਰਿਹਾ ਜੀ, 5 ਸਾਲ ਦੀ ਗਾਰੰਟੀ ਦੇਈਦੀ ਆ। ਅੱਜ ਤੱਕ ਕੋਈ ਇਹੋ ਜਿਹਾ ਉਲਾਂਭਾ ਨਹੀਂ ਆਇਆ ਸਾਨੂੰ, ਕਿਉਂਕਿ ਅਸੀਂ ਸਮਾਨ ਵੀ ਬਹੁਤ ਵਧੀਆ ਲਾ ਰਹੇ ਹਾਂ, ਬਹੁਤ ਫੁੱਲ ਕੁਆਲਿਟੀ ਦਾ ਲਾ ਰਹੇ ਹਾਂ ਜੀ। ਵਾਟਰਪਰੂਫ ਬੋਰਡ ਲਾਈਦਾ ਵਾ, ਫਿਰ ਸੋਫੇ ਦਾ ਕੱਪੜਾ ਹੈਵੀ ਲਾਈਦਾ, ਡਬਲ ਸੀਨ ਲਾਈਦੀ ਆ, ਥੱਲੇ ਪਲੱਸ ਜਾਲੀ ਲਾਈਦੀ ਆ। ਸੋਫਾ ਖਰਾਬ ਕਿੱਦਾਂ ਹੋ ਜਾਊਗਾ?
ਹਾਂਜੀ, ਇਹ ਗੱਲ ਹੈ ਜੀ।
ਤੇ ਮੈਨੂੰ ਸੋ ਅਸੀਂ ਦੇਖਦੇ ਹਾਂ ਅਲਮਾਰੀਆਂ ਬਹੁਤ ਸੋਹਣੀਆਂ ਲਗਾਈਆਂ ਗਈਆਂ, ਚਾਹੇ ਬੱਚਿਆਂ ਦੀ ਅਲਮਾਰੀ ਹੈ, ਚਾਹੇ ਵੱਡੀਆਂ ਅਲਮਾਰੀਆਂ ਵਾ। ਇਹ ਕਿੰਨੇ ਕਿੰਨੇ ਫੁੱਟ ਜਿਹੜੀ ਇਹ ਵੱਡੀ ਅਲਮਾਰੀ ਹੈਗੀ ਆ? ਤੇ ਜੇ ਬੱਚਿਆਂ ਦੀ ਗੱਲ ਕਰੀਏ, ਬੱਚਿਆਂ ਦੀ ਅਲਮਾਰੀ ਕਿੰਨੇ ਦੀ ਹੈ?
ਹਾਂਜੀ, ਇਹ ਜਿਹੜੀਆਂ ਵੱਡੀਆਂ ਅਲਮਾਰੀਆਂ, 7-5 ਦੀ ਅਲਮਾਰੀ ਹੈ ਜੀ, ਇਹ 9000 ਤੋਂ ਸ਼ੁਰੂ ਹੈ ਜੀ।
9000।
ਇਹਦੇ ਵਿੱਚ ਪ੍ਰਿੰਟ ਆ ਜਾਂਦੀ ਆ 10,000, 11,000, 12,000। ਇਹ ਵੱਖੋ ਵੱਖਰੇ ਸਾਈਜ਼ ਦੀਆਂ 7-4 ਤੋਂ ਸ਼ੁਰੂ ਹੈ ਜੀ। 7-4, 7-5, 7-6, 6 ਬਾਈ 6 ਦੀ ਅਲਮਾਰੀ। ਮਤਲਬ ਜਿਸ ਤਰ੍ਹਾਂ ਦਾ ਵੀ ਕੋਈ ਆਰਡਰ ਤੇ ਤਿਆਰ ਕਰਨੀ ਚਾਹਵੇ, ਉਹ ਵੀ ਅਸੀਂ ਤਿਆਰ ਕਰ ਦਿੰਦੇ ਹਾਂ ਜੀ।
ਤੇ ਗੱਲ ਕਰੀਏ ਬੋਰਡ ਦੀ, ਬੋਰਡ ਕਿਹੜਾ ਲਾਇਆ ਗਿਆ, ਕਿੰਨਾ ਵਧੀਆ ਬੋਰਡ ਲਗਾਇਆ ਗਿਆ ਜੀ?
ਹਾਂਜੀ, ਇਹ ਜੀ ਵਾਟਰਪ੍ਰੂਫ ਬੋਰਡ ਹੈ ਜੀ, ਜਿਹਨੂੰ ਕਿ ਘੁਣ ਤੇ ਸੇਂਕ ਦੀ ਅਸੀਂ ਗਰੰਟੀ ਲਿਖ ਕੇ ਦੇਵਾਂਗੇ। ਟੁੱਟ ਭੱਜ ਦੀ ਕੋਈ ਗਰੰਟੀ ਨਹੀਂ ਹੋਏਗੀ ਜੀ।
ਅਸੀਂ ਇਹਦੇ ਜ਼ਿਆਦਾਤਰ ਲੋਕ ਕਹਿੰਦੇ ਨੇ, ਲੋਕ ਉਲਾਂਭਾ ਦਿੰਦੇ ਨੇ ਵੀ ਚੂਹੇ ਕੁੱਤਰ ਜਾਂਦੇ ਨੇ, ਲੱਕੜ ਖਰਾਬ ਹੋ ਜਾਂਦੀ ਆ, ਘੁਣ ਲੱਗ ਜਾਂਦਾ ਵਾ। ਇਹਦੇ ਵਾਸਤੇ ਕੋਈ ਹੱਲ ਹੈਗਾ?
ਨਹੀਂ ਜੀ, ਇਹ ਅਸੀਂ ਗਰੰਟੀ ਲਿਖ ਕੇ ਦੇਵਾਂਗੇ। ਇਹਨੂੰ ਕੈਮੀਕਲ ਲੱਗਾ ਹੁੰਦਾ ਜੀ, ਇਹਦੀ ਫੁੱਲ ਗਰੰਟੀ ਹੋਊਗੀ ਘੁਣ ਤੇ ਸੇਂਕ ਦੀ, ਟੁੱਟ ਭੱਜ ਦੀ ਕੋਈ ਗਰੰਟੀ ਨਹੀਂ ਜੀ।
ਠੀਕ ਹੈ।
ਬਾਕੀ ਦਰਸ਼ਕਾਂ ਨੂੰ, ਮਤਲਬ ਕਸਟਮਰ ਨੂੰ ਆਪ ਵੀ ਧਿਆਨ ਰੱਖਣਾ ਪਊਗਾ ਕੋਈ ਹੱਦ ਤੱਕ, ਮਤਲਬ ਵੀ ਇਹਨੂੰ ਵੱਧ ਤੋਂ ਵੱਧ ਇੱਧਰ ਉੱਧਰ ਨਾ ਕੀਤਾ ਜਾਵੇ। ਉਹ ਟੁੱਟ ਭੱਜ ਦੀ ਗਰੰਟੀ ਆਪਾਂ ਨਹੀਂ ਦੇ ਸਕਦੇ, ਯਾਨੀ ਕਿ ਸਾਡੀ ਘੁਣ ਦੀ ਤੇ ਸੇਂਕ ਦੀ ਗਰੰਟੀ ਹੋਊਗੀ।
ਬਿਲਕੁਲ ਜੀ, ਜਿਹਨੇ ਟੁੱਟ ਭੱਜ ਦੀ ਕਹ ਲਓ ਵੀ ਘਰ ਦੇ ਆਪ ਸਾਂਭਣਾ ਹੁੰਦਾ ਸਮਾਨ, ਕਿਉਂਕਿ ਜਿਹਨੇ ਬੜੇ ਚਾਅ ਵਾਲਾ ਸਮਾਨ ਲਿਆ ਉਹ ਆਪ ਸਾਂਭਦਾ ਵਾ। ਤੇ ਅਸੀਂ ਦੇਖਦੇ ਹਾਂ ਵੀ ਇੱਕ ਸੋਫਾ ਸੈੱਟ ਬਹੁਤ ਵਧੀਆ ਦੇਖਣ ਦੇ ਆ, ਵਿੱਚ ਟੇਬਲ ਲੱਗਾ ਹੋਇਆ ਵਾ। ਇਹ ਕਿੰਨੇ ਦਾ ਸੈੱਟ ਜਿਹੜਾ ਹੈਗਾ ਪੂਰਾ ਤਿਆਰ ਹੋਇਆ, ਕਿ ਇਹਦੇ ਕਿੰਨੇ ਸੀਟਰ ਹੈਗਾ ਇਹ?
ਇਹ ਜੀ 13 ਸੀਟਰ ਸੋਫਾ ਵਾ, 3.5 ਦਾ ਟੇਬਲ ਆ, ਵਿਦ ਇਹਦੇ ਗਲਾਸ ਹੈਗਾ ਵਾ। ਇਹਦੀ 10 ਸਾਲ ਦੀ ਗਾਰੰਟੀ ਦੇਵਾਂਗੇ। ਆ ਕੱਪੜਾ ਦੇਖੋ, ਫੁੱਲ ਸਵੈਟ ਦਾ ਕੱਪੜਾ ਲੱਗਾ ਜੀ, ਲੈਦਰ ਲੁੱਕ ਸਵੈਟ ਦਾ ਕੱਪੜਾ, ਠੀਕ ਹੈ ਜੀ। ਇਹਦੀ 50,000 ਰੁਪਏ ਸਾਡੇ ਕੋਲ ਰੇਟ ਆ, ਜਿਹਦਾ ਕਿ ਬਾਜ਼ਾਰ ਵਿੱਚ 75,000 ਰੁਪਏ ਜੀ।
75,000?
ਹਾਂਜੀ, ਬਾਜ਼ਾਰ 'ਚ 75,000 ਦਾ, ਸਾਡੇ ਕੋਲ 50,000 ਦਾ ਰੇਟ ਹੈ ਜੀ।
ਕਿੰਨੇ ਸੀਟਰ ਹੈ ਇਹ?
ਇਹ 13 ਸੀਟਰ ਹੈ ਜੀ।
13 ਸੀਟਰ ਆ। ਅਸੀਂ ਦੇਖਦੇ ਕੁਰਸੀਆਂ ਬਹੁਤ ਸੋਹਣੀਆਂ ਬਣਾਈਆਂ ਗਈਆਂ, ਜਿਹੜੀ ਗੋਲ ਗੋਲ ਦੋ ਜਿਹੜਾ ਸੈੱਟ ਬਣਾਇਆ ਗਿਆ, ਇਹ ਕੁਰਸੀਆਂ ਬਹੁਤ ਸੋਹਣੀਆਂ ਬਣਾਈਆਂ ਗਈਆਂ। ਤੇ ਟੇਬਲ ਜਿਹੜਾ ਇਹ ਕਿੰਨੇ ਬਾਈ ਟੇਬਲ ਦਾ ਫੁੱਟ ਜਿਹੜਾ ਦਿੱਤਾ ਸ਼ੀਸ਼ੇ ਵਾਲਾ?
3.5 ਬਾਈ 4 ਦਾ ਜੀ ਟੇਬਲ। ਇਹਦੇ ਵਿੱਚ ਕੁਰਸੀਆਂ ਚੌਰਸ ਵੀ ਲੈ ਸਕਦੇ ਤੁਸੀਂ, ਗੋਲ ਵੀ ਲੈ ਸਕਦੇ ਜੇ, ਪਫੀ ਵੀ ਲੈ ਸਕਦੇ ਜੇ, ਜਿਹੜੀ ਕਿ ਮਤਲਬ ਜਿੱਦਾਂ ਦੀ ਵੀ ਕੋਈ ਕਸਟਮਰ ਦੀ ਡਿਮਾਂਡ ਹੋਊਗੀ, ਉਸੇ ਤਰ੍ਹਾਂ ਦੇ ਮਤਲਬ ਕਰ ਸਕਦੇ ਤੁਸੀਂ।
ਬਿਲਕੁਲ ਜੀ, ਤੁਸੀਂ ਦੇਖ ਰਹੇ ਹੋ ਤਸਵੀਰਾਂ ਅੰਮ੍ਰਿਤਸਰ ਦੇ ਹਰਜਿੰਦਰ ਸਿੰਘ ਮੋਦੀ ਖਾਨੇ ਦੀਆਂ, ਜਿੱਥੇ ਕਿ ਹਰਜਿੰਦਰ ਸਿੰਘ ਵੱਲੋਂ ਤੁਹਾਡੇ ਫਾਇਦੇ ਕੀਤੇ ਜਾ ਰਹੇ ਨੇ। ਤੁਹਾਡੇ ਵਾਸਤੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਕਿ ਫਰਨੀਚਰ ਦਾ ਸਮਾਨ ਲਿਆਇਆ ਜਾ ਰਿਹਾ। ਤੁਸੀਂ ਦੇਖ ਰਹੇ ਹੋ ਸੋਫੇ ਨੇ ਬਹੁਤ ਸੋਹਣੇ, ਬੈੱਡ ਬਹੁਤ ਸੋਹਣੇ ਨੇ, ਅਲਮਾਰੀਆਂ ਨੇ, ਹਰ ਤਰ੍ਹਾਂ ਦਾ ਸਮਾਨ ਤੁਹਾਨੂੰ ਇੱਕੋ ਛੱਤ ਥੱਲੇ ਮਿਲੇਗਾ। ਤੇ ਹਰਜਿੰਦਰ ਸਿੰਘ ਦਾ ਸੁਪਨਾ ਵੀ ਹਰ ਘਰ ਦੇ ਵਿੱਚ ਜਿਹੜਾ ਸਮਾਨ ਜਿਹੜਾ ਆਪਦੇ ਘਰੇ ਹੋਵੇ, ਚਾਹੇ ਭੈਣਾਂ ਵਾਸਤੇ ਦਾਜ ਦਾ ਸਮਾਨ ਦਿੱਤਾ ਜਾਣਾ ਹੋਵੇ ਜਾਂ ਹੋਰ ਸਮਾਨ ਦਿੱਤਾ ਜਾਣਾ ਹੋਵੇ, ਬਹੁਤ ਵਧੀਆ ਕੁਆਲਿਟੀ ਦਾ ਤੇ ਵਧੀਆ ਰਿਹਾ। ਤੇ ਗੱਲ ਕਰੀਏ, ਅਸੀਂ ਦੇਖ ਰਹੇ ਪੈਨਲ ਦੇਖ ਰਹੇ ਆ ਜਿਹੜਾ ਹਰਜਿੰਦਰ ਸਿੰਘ ਜੀ, LED panel, ਇਹ ਕਿੰਨੇ ਬਾਈ ਕਿੰਨੇ ਦਾ ਤੇ ਕਿੰਨੇ ਦਾ ਪਊ ਇਹ?
ਇਹ ਜੀ 6 ਬਾਈ 6 ਦਾ ਪੈਨਲ ਆ। ਇਹਦੇ ਵਿੱਚ 32 ਤੋਂ ਲੈ ਕੇ 55 ਤੋਂ 60 ਇੰਚ ਤੱਕ LED ਲੱਗੇਗੀ ਜੀ।
ਓਕੇ।
32 ਇੰਚ ਤੋਂ ਲੈ ਕੇ 60 ਇੰਚ ਤੱਕ LED ਲੱਗ ਜੇਗੀ, ਜਿਹਦਾ ਕਿ ਸਾਈਜ਼ 6 ਬਾਈ 6 ਦਾ। ਸਾਡੇ ਕੋਲ ਕੀਮਤ ਇਹਦੀ 8,500 ਆ, ਬਾਜ਼ਾਰ ਦੇ ਵਿੱਚ ਇਹਦੀ ਕੀਮਤ 12,000 ਆ।
12,000।
ਹਾਂਜੀ।
ਤੇ ਕਿੰਨੇ ਦੀ ਗੱਲ ਕਰੀਏ, ਬੋਰਡ ਕਿੰਨੇ ਲਾਇਆ ਗਿਆ ਇੱਥੇ?
ਇਹ 'ਚ 19 mm ਦਾ ਬੋਰਡ ਲੱਗਾ ਜੀ।
19 mm ਦਾ?
ਹਾਂਜੀ।
ਠੀਕ ਹੈ।
ਠੀਕ ਹੈ, ਅਸੀਂ ਦੇਖ ਰਹੇ ਹਾਂ ਡਰੈਸਿੰਗ ਟੇਬਲ ਦੇਖਦੇ ਹਾਂ, ਬਹੁਤ ਸੋਹਣੇ ਡਿਜ਼ਾਈਨ ਹੈ ਡਰੈਸਿੰਗ ਟੇਬਲ ਦੇ। ਇਹ ਕੀ ਕੀ ਇਹਦਾ ਰੇਟ ਰੱਖਿਆ ਗਿਆ ਮਾਰਕੀਟ 'ਚ? ਕਹਿੰਦਾ ਵੀ ਘਰ ਦਾ ਸ਼ਿੰਗਾਰ ਹੁੰਦਾ ਡਰੈਸਿੰਗ ਟੇਬਲ, ਇਸ ਤੋਂ ਬਗੈਰ ਜਿਹੜਾ ਘਰ ਵੀ ਕਹਿੰਦਾ ਖਾਲੀ ਖਾਲੀ ਲੱਗਦਾ।
ਹਾਂਜੀ, ਇਹਦਾ ਜੀ 4500 ਰੁਪਏ ਕੀਮਤ ਹੈ। ਜਿਹਦੇ ਡਬਲ ਗ੍ਰਿਲ ਲੱਗੀ ਗਈ ਆ ਉਹ 5000 ਦੇ ਵਿੱਚ ਆ, ਜਿਹਦੇ ਸਿੰਗਲ ਆ ਉਹ 4500 ਦੇ ਆ। ਇਸ ਤੋਂ ਇਲਾਵਾ ਹੋਰ ਵੀ ਕੋਈ ਡਿਜ਼ਾਈਨ ਆਪਣਾ ਡਿਜ਼ਾਈਨ ਦਾ ਬਣਾਉਣਾ ਹੋਵੇ, ਉਹ ਵੀ ਅਸੀਂ ਬਣਾ ਕੇ ਦੇ ਸਕਦੇ ਹਾਂ ਜੀ।
ਬਿਲਕੁਲ ਜੀ, ਬਿਲਕੁਲ। ਤੁਸੀਂ ਦੇਖ ਰਹੇ ਹੋ ਤਸਵੀਰਾਂ ਹਰਜਿੰਦਰ ਸਿੰਘ ਮੋਦੀ ਖਾਨੇ ਦੀਆਂ। ਗੋਦਾਮ ਦੀ ਗੱਲ ਕਰੀਏ, ਜਿਹੜਾ ਕਿ ਮੋਦੀ ਖਾਨੇ ਵਿੱਚ ਹਰ ਇੱਕ ਤਰ੍ਹਾਂ ਦਾ ਜਿਹੜਾ ਸਮਾਨ ਤੁਹਾਡੀ ਸਹੂਲਤ ਵਾਸਤੇ, ਤੁਹਾਡੇ ਫਾਇਦੇ ਵਾਸਤੇ ਜਿਹੜਾ ਹਰਜਿੰਦਰ ਸਿੰਘ ਮੋਦੀ ਖਾਨਾ ਜਿਹੜਾ ਰੱਖਿਆ ਗਿਆ ਵਾ। ਤੁਸੀਂ ਇੱਥੇ ਲੱਕੜ ਦੀਆਂ ਅਲਮਾਰੀਆਂ ਤੋਂ ਲੈ ਕੇ ਡਰੈਸਿੰਗ ਟੇਬਲ, ਸੋਫੇ ਬਹੁਤ ਸੋਹਣੇ, ਤੇ ਗੱਲ ਕਰੀਏ ਬੈੱਡ ਦੀ, ਬੈੱਡ ਵੀ ਜਿਹੜਾ 8500 ਰੁਪਏ ਤੋਂ ਬੈੱਡ ਸ਼ੁਰੂ ਹੋ ਜਾਂਦਾ ਤੇ 22-22, 20-20 ਹਜ਼ਾਰ ਰੁਪਏ ਦਾ ਬੈੱਡ ਜਿਹੜਾ ਤੁਹਾਨੂੰ ਮਿਲੂਗਾ। ਖਾਸ ਕਰਕੇ ਜਿਹੜਾ 22,000 ਦਾ ਜਿਹੜਾ ਬੈੱਡ ਆ, ਉਹ ਬੈੱਡ ਜਿਹੜਾ ਤੁਹਾਨੂੰ ਮਾਰਕੀਟ ਵਿੱਚ 35-35 ਹਜ਼ਾਰ ਦਾ ਮਿਲੂਗਾ। ਹਰਜਿੰਦਰ ਸਿੰਘ ਮੋਦੀ ਖਾਨੇ ਆਓ ਅਤੇ ਆ ਕੇ ਆਪਣੇ ਜਿਹੜੇ ਸੁਪਨੇ ਨੇ ਘਰ ਦੇ, ਉਹ ਆ ਕੇ ਪੂਰੇ ਕਰੋ। ਤੇ ਗੱਲ ਕਰੀਏ ਹਰਜਿੰਦਰ ਸਿੰਘ ਜੀ, ਕੀ ਉਹ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ, ਜਿਹੜੇ ਤੁਹਾਨੂੰ ਦਰਸ਼ਕ ਦੇਸਾਂ ਦੇਸਾਂ ਦੇਖ ਰਹੇ ਨੇ, ਕੀ ਸੁਨੇਹਾ ਦੇਣਾ ਚਾਹੋਗੇ? ਆਪਣਾ ਤੁਸੀਂ ਮੋਬਾਈਲ ਨੰਬਰ ਤੇ ਆਪਣਾ ਤੁਸੀਂ ਜਿਹੜਾ ਐਡਰੈਸ ਦੱਸ ਦਿਓ, ਕਿਉਂਕਿ ਅਸੀਂ ਦੇਖਦੇ ਵੀ ਫਰਨੀਚਰ ਖਾਨੇ ਦੇ ਬਹੁਤ ਖੁੱਲ੍ਹ ਗਏ ਨੇ, ਮੋਦੀ ਖਾਨੇ ਵੀ ਲੋਕ ਫਰਨੀਚਰ ਬਹੁਤ ਬਣਾ ਬੈਠੇ ਨੇ। ਤੁਹਾਡੇ ਕੋਲ ਆਉਣਾ ਹੋਵੇ ਤੇ ਕਿਹੜੇ ਫਰਨੀਚਰ ਹਾਊਸ ਆਵੇ, ਕਿਹੜੇ ਮੋਦੀ ਖਾਨੇ 'ਚ ਆਉਣਾ ਪਵੇ?
ਹਾਂਜੀ ਜੀ, ਸਾਡੇ ਕੋਲ ਆਉਣਾ ਹੋਵੇ ਤੇ ਛੇਹਰਟਾ ਸਾਹਿਬ ਗੁਰਦੁਆਰਾ ਛੇਹਰਟਾ ਸਾਹਿਬ, ਜਿੱਥੇ ਕਿ ਬਸੰਤ ਪੰਚਮੀ ਲੱਗਦੀ ਆ, ਹਰ ਮਹੀਨੇ ਪੰਚਮੀ ਲੱਗਦੀ ਆ, ਉਸ ਤੋਂ ਅੱਗੇ ਆ ਕੇ ਕਿਸੇ ਨੂੰ ਪੁੱਛ ਸਕਦੇ ਜੇ ਮੋਦੀ ਖਾਨਾ, ਜਿਹਦੇ ਕਿ ਮਤਲਬ ਪੈਰਿਸ ਐਵਨਿਊ ਕਲੋਨੀ ਦੇ ਬਿਲਕੁਲ ਮੇਨ ਦੇ ਉੱਪਰ ਹੀ ਮੋਦੀ ਖਾਨਾ ਹੈ, ਜਿਹਦੇ ਉੱਪਰ ਅਨਾਇਤ ਇੰਟਰਪ੍ਰਾਈਜ਼ ਮੋਦੀ ਖਾਨਾ ਫਰਨੀਚਰ ਹਾਊਸ, ਜਿੱਥੇ ਕਿ ਇਲੈਕਟ੍ਰੋਨਿਕ ਅਤੇ ਫਰਨੀਚਰ ਹਾਊਸ ਲਿਖਿਆ ਹੋਏਗਾ। ਸਾਡਾ ਮੋਬਾਈਲ ਨੰਬਰ ਹੈ 99141 68617, 9914168617।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਹਰਜਿੰਦਰ ਸਿੰਘ ਜਿਹੜੇ ਕਿ ਅਨਾਇਤ ਮੋਦੀ ਖਾਨੇ ਦੇ ਨਾਂ ਤੇ ਇਹਨਾਂ ਇੱਕ ਮੋਦੀ ਖਾਨਾ ਖੋਲ੍ਹਿਆ, ਅਨਾਇਤ ਪ੍ਰੀਤ ਆਪਣੀ ਉਹਨਾਂ ਦੀ ਬੇਟੀ ਦੇ ਨਾਂ ਤੇ ਮੋਦੀ ਖਾਨਾ ਖੋਲ੍ਹਿਆ ਗਿਆ ਵਾ ਅੰਮ੍ਰਿਤਸਰ ਛੇਹਰਟੇ ਵਿੱਚ। ਜਦੋਂ ਤੁਸੀਂ ਕਦੇ ਅੰਮ੍ਰਿਤਸਰ ਆਓ, ਛੇਹਰਟਾ ਸਾਹਿਬ ਆਓ, ਛੇਹਰਟਾ ਸਾਹਿਬ ਦੇ ਬਿਲਕੁਲ ਨਜ਼ਦੀਕ ਆ ਕੇ ਅਨਾਇਤ ਕੌਰ ਜਿਹੜਾ
ਫੋਨ ਕਰੋ ਸਾਨੂੰ ਗੁਰਦੁਆਰਾ ਸਾਹਿਬ ਲਾਗੇ ਆ ਕੇ, ਅਸੀਂ ਤੁਹਾਨੂੰ ਆਪ ਉੱਥੋਂ ਲੈ ਕੇ ਜਾਵਾਂਗੇ ਜੀ।
ਬਿਲਕੁਲ ਬਿਲਕੁਲ। ਭਾਈ ਦਾ ਕਹਿਣਾ ਵੀ ਫੋਨ ਕਰ ਦਿਓ ਤੁਸੀਂ ਆ ਮੋਦੀ ਖਾਨੇ ਦੇ ਲਾਗੇ ਆ ਕੇ, ਤੁਹਾਨੂੰ ਆਪ ਜਾ ਕੇ ਛੇਹਰਟੇ ਬਾਜ਼ਾਰ ਚੋਂ ਜਿਹੜਾ ਲੈ ਕੇ ਆਉਣਗੇ। ਲਓ ਜੀ, ਤੁਹਾਡਾ ਸੁਪਨਾ ਹੁਣ ਪੂਰਾ ਹੋਣ ਜਾ ਰਿਹਾ ਵਾ। ਜੇਕਰ ਤੁਸੀਂ ਆਪਣਾ ਨਵਾਂ ਘਰ ਬਣਾਇਆ ਤੇ ਸੋਹਣਾ ਘਰ ਬਣਾਇਆ ਤੇ ਫਰਨੀਚਰ ਕਰਕੇ ਜਿਹੜਾ ਤੁਹਾਡਾ ਘਰ ਅਧੂਰਾ ਵਾ, ਕਿਉਂਕਿ ਫਰਨੀਚਰ ਤੋਂ ਬਗੈਰ ਜਿਹੜਾ ਉਹ ਘਰ ਜਿਹੜਾ ਸਜਦਾ ਨਹੀਂ ਹੈ। ਇਸ ਕਰਕੇ ਆਪਣੇ ਘਰ ਦਾ ਸੁਪਨਾ ਪੂਰਾ ਕਰੋ। ਤੁਸੀਂ ਜੇਕਰ ਪੈਸੇ ਲਾਏ, ਲੱਖਾਂ ਰੁਪਏ ਲਾਏ ਨੇ, ਤੇ ਫਰਨੀਚਰ ਵੀ ਜਿਹੜਾ ਹਰਜਿੰਦਰ ਸਿੰਘ ਮੋਦੀ ਖਾਨਾ ਜਿਹੜਾ ਕਿ ਅਨਾਇਤ ਕੌਰ।
ਫੇਰ ਦਰਸ਼ਕਾਂ ਨੂੰ ਕਹਿ ਦਿਓ ਵੀ ਕਿਸੇ ਦੇ ਵੀ ਪੇਪਰ ਬਿਲਕੁਲ ਸਾਫ਼ ਹੋਣ, ਆਧਾਰ ਕਾਰਡ, ਪੈਨ ਕਾਰਡ, ATM card, ਇਹ ਤਿੰਨਾਂ ਚੀਜ਼ਾਂ ਤੇ ਅਸੀਂ ਜ਼ੀਰੋ ਮਤਲਬ ਪਰਸੈਂਟ ਤੇ ਕੋਈ ਫੁੱਲ ਪੇਮੈਂਟ ਫਾਈਨੈਂਸ ਕਰਾਂਗੇ।
ਹਾਂਜੀ ਹਾਂਜੀ ਠੀਕ ਹੈ, ਠੀਕ ਹੈ। ਭਾਈ ਦਾ ਕਹਿਣਾ ਵੀ ਜੇਕਰ ਕਿਸੇ ਦਾ ਸਿਬਲ ਸਕੋਰ ਜਿਹੜਾ ਚੰਗਾ ਹੈਗਾ, 750 ਤੋਂ ਅੱਪ ਹੈਗਾ ਵਾ, ਤੇ ਉਹ ਜਿਹੜਾ 0% ਜਿਹੜਾ ਫਾਈਨੈਂਸ ਉਹ ਇੱਥੇ ਤੁਹਾਨੂੰ ਜਿਹੜਾ 100% ਜਿਹੜਾ ਕੀਤਾ ਜਾਊਗਾ। ਉਹਨਾਂ ਦਾ HDFC bank ਦੇ ਨਾਲ ਜਿਹੜਾ ਟਾਈ ਅਪ ਹੈਗਾ ਵਾ, IDFC ਦੇ ਬੈਂਕ ਦੇ ਨਾਲ ਵੀ ਟਾਈ ਅਪ ਹੈਗਾ ਵਾ।
ਇਸ ਕਰਕੇ ਆਪਣਾ ਜਿਹੜਾ ਸਿਬਲ ਸਕੋਰ ਜਿਹੜਾ ਚੰਗਾ ਲੈ ਕੇ ਆਇਓ, ਤਾਂ ਕਿ ਜਿਹੜਾ ਤੁਹਾਨੂੰ ਇੱਥੋਂ ਜਿਹੜਾ 100 ਤੋਂ ਪਰਸੈਂਟ ਜਿਹੜਾ ਸਮਾਨ ਆ, ਬਿਨਾਂ 1 ਰੁਪਇਆ ਦਿੱਤੇ ਹੀ ਜਿਹੜਾ ਤੁਹਾਨੂੰ ਸਮਾਨ ਜਿਹੜਾ ਇੱਥੋਂ ਜਿਹੜਾ ਤੁਹਾਨੂੰ ਸਹੂਲਤਾਂ ਮਿਲਣ ਵਾਸਤੇ ਸਮਾਨ ਨੂੰ ਮਿਲੇਗਾ।
ਬਿਨਾਂ ਪੈਸਿਆਂ ਤੋਂ ਫੁੱਲ ਫਾਈਨੈਂਸ।
ਤੇ ਗੱਲ ਕਰੀਏ ਪੂਰਾ, ਚਾਹੇ ਤੁਸੀਂ ਲੱਖ ਦਾ ਸਮਾਨ ਲਓ, ਚਾਹੇ 2 ਲੱਖ ਦਾ ਲਓ, ਪੂਰੇ Punjab ਜਿੱਥੇ ਮਰਜ਼ੀ ਤੁਸੀਂ ਸਮਾਨ ਜਿਹੜੀ ਡਿਲੀਵਰੀ ਜਿਹੜੀ ਆ ਇੱਥੋਂ ਲੈ ਕੇ ਜਾ ਸਕਦੇ ਹੋ। ਐ ਕਿ ਸਾਡੀ ਦਰਸ਼ਕਾਂ ਨੂੰ ਅਪੀਲ ਆ ਵੀ ਖਾਸ ਕਰਕੇ ਅੰਮ੍ਰਿਤਸਰ ਆਓ ਤੇ ਜਦੋਂ ਵੀ ਅੰਮ੍ਰਿਤਸਰ ਆਓ, ਤੁਸੀਂ ਆ ਕੇ ਹਰਜਿੰਦਰ ਸਿੰਘ ਜਿਹੜਾ ਕਿ ਅਨਾਇਤ ਕੌਰ ਜਿਹੜਾ ਕਿ ਅਨਾਇਤ ਪ੍ਰੀਤ ਜਿਹੜਾ ਵਾ ਮੋਦੀ ਖਾਨਾ ਇੰਟਰਪ੍ਰਾਈਜ਼ ਮੋਦੀ ਖਾਨਾ ਖੋਲ੍ਹਿਆ ਗਿਆ ਭਾਜੀ ਵੱਲੋਂ, ਉੱਥੇ ਆ ਕੇ ਆਪਣੇ ਦਰਸ਼ਨ ਦਿਓ ਅਤੇ ਇੱਥੇ ਆ ਕੇ ਵੱਖ-ਵੱਖ ਤਰ੍ਹਾਂ ਦੀ ਹਰ ਤਰ੍ਹਾਂ ਦੀ ਜਿਹੜੀ ਆ ਵੈਰਾਈਟੀ ਤੁਹਾਨੂੰ ਵੇਖਣ ਨੂੰ ਮਿਲੇਗੀ।
ਅਨਾਇਤ ਪ੍ਰੀਤ ਇੰਟਰਪ੍ਰਾਈਜ਼।
ਮੈਨੂੰ ਦਿਓ ਇਜਾਜ਼ਤ, ਮੈਂ ਹਰਜੀਤ ਗਰੇਵਾਲ ਅੰਮ੍ਰਿਤਸਰ ਤੋਂ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। 26 ਸਾਲਾਂ ਤੋਂ Punjab ਦੇ ਨੰਬਰ 1 ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, 101% ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ 9878687786।